ਦੇਸ਼ ਦੀ ਕਈ ਜਗ੍ਹਾ ਤੇ ਠੰਡੀਆਂ ਹਵਾਵਾਂ ਅਤੇ ਤੇਜ਼ ਮੀਂਹ ਪੈ ਰਿਹਾ, ਜਿਸ ਦੇ ਨਾਲ ਮੌਸਮ 'ਚ ਵੱਡਾ ਬਦਲਾਵ ਜਿਹੜਾ ਉਹ ਆ ਸਕਦਾ ਹੈ। ਦੱਸ ਦਈਏ ਕਿ ਪਹਾੜੀ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਅਤੇ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਇਲਾਕਿਆਂ ਦੇ ਵਿੱਚ ਵੀ, ਪੰਜਾਬ ਦੇ ਵਿੱਚ ਮੈਦਾਨੀ ਇਲਾਕੇ ਜਿਹੜੇ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਵੀ ਇਸ ਦਾ ਅਸਰ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ ਹੈ। ਮੌਸਮ ਜਿਹੜਾ ਫਿਰ ਤੋਂ ਬਦਲ ਸਕਦਾ ਹੈ, ਠੰਡ ਇਸੇ ਤਰ੍ਹਾਂ ਬਰਕਰਾਰ ਜਿਹੜੀ ਆ ਉਹ ਰਹਿ ਸਕਦੀ ਹੈ। ਪਹਿਲਾਂ ਵੀ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਅਤੇ ਤੇਜ਼ ਹਵਾਵਾਂ ਚੱਲ ਸਕਦੀਆਂ ਸੀ। ਪਿਛਲੇ ਦਿਨੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ ਤੇ ਤੇਜ਼ ਹਵਾਵਾਂ ਵੀ 2 ਦਿਨ ਚੱਲੀਆਂ, ਜਿਸ ਦੇ ਨਾਲ ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਉਹ ਵੇਖਣ ਨੂੰ ਮਿਲਿਆ। ਠੰਡ ਜਿਹੜੀ ਫਿਰ ਤੋਂ ਵੱਧ ਚੁੱਕੀ ਸੀ ਤੇ ਹੁਣ ਮੌਸਮ ਵਿਭਾਗ ਦੇ ਵੱਲੋਂ ਜਿਹੜਾ Alert ਜਾਰੀ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ ਜਿਹੜਾ, ਜਿੱਦਾਂ ਦੇਸ਼ ਭਰ ਦੇ ਵਿੱਚ ਕਈ ਜਗ੍ਹਾ ਜਿਹੜੀਆਂ ਨੇ ਉੱਥੇ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਮੀਂਹ ਪੈ ਰਿਹਾ ਸੀ, ਮੀਂਹ ਪੈ ਰਿਹਾ ਤੇ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਹੀ ਦੁਬਾਰਾ ਠੰਡੀਆਂ ਹਵਾਵਾਂ ਚੱਲ ਸਕਦੀਆਂ ਨੇ ਤੇ ਮੀਂਹ ਵੀ ਪੈ ਸਕਦਾ, ਜਿਸ ਦੇ ਨਾਲ ਮੌਸਮ ਜਿਹੜਾ ਫਿਰ ਤੋਂ ਇੱਕ ਵਾਰੀ ਬਦਲ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ 13 ਮਾਰਚ ਦਾ ਜਿਹੜਾ ਉਹ ਸਮਾਂ ਦਿੱਤਾ ਗਿਆ ਹੈ ਕਿ 13 ਮਾਰਚ ਤੱਕ ਮੌਸਮ ਜਿਹੜਾ ਬਦਲੇਗਾ ਤੇ ਮੀਂਹ ਪੈ ਸਕਦਾ। ਮੀਂਹ ਇਸੇ ਤਰ੍ਹਾਂ ਉਹਨਾਂ ਦੱਸਿਆ ਕਿ 13 ਮਾਰਚ ਤੱਕ ਵਿੱਚੋਂ ਵਿੱਚ ਮੀਂਹ ਜਿਹੜਾ ਪਵੇਗਾ, ਤੇਜ਼ ਮੀਂਹ ਪੈ ਸਕਦਾ ਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ, ਜਿਸ ਦੇ ਨਾਲ ਮੌਸਮ ਜਿਹੜਾ ਉਹ ਬਦਲ ਸਕਦਾ ਹੈ। ਤੇ 13 ਮਾਰਚ ਦਾ ਸਮਾਂ ਜਿਹੜਾ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜਾ ਇੱਕਦਮ ਫਿਰ ਤੋਂ ਮੌਸਮ ਜਿਹੜਾ ਬਦਲ ਸਕਦਾ ਹੈ। ਗਰਮੀ ਜਿਹੜੀ 13 ਮਾਰਚ ਤੋਂ ਬਾਅਦ ਆ ਸਕਦੀ ਹੈ, ਪਰ 13 ਮਾਰਚ ਤੱਕ ਜਿਹੜਾ ਉਹ ਮੀਂਹ ਦੀ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਸੰਭਾਵਨਾ ਜਿਹੜੀ ਜਤਾਈ ਗਈ ਹੈ। ਮੌਸਮ ਵਿਭਾਗ ਮੁਤਾਬਿਕ ਭਾਰਤ ਦੇ ਕਈ ਸੂਬਿਆਂ ਦੇ ਵਿੱਚ 13 ਮਾਰਚ ਤੱਕ ਮੀਂਹ ਦੀਆਂ ਗਤੀਵਿਧੀਆਂ ਜਿਹੜੀਆਂ ਉਸੇ ਤਰ੍ਹਾਂ ਜਾਰੀ ਰਹਿਣਗੀਆਂ। ਇਸ ਤਰ੍ਹਾਂ ਮੌਸਮ ਦੇ ਮਿਜਾਜ 'ਚ ਫਰਕ ਦੇਖਣ ਨੂੰ ਮਿਲੇਗਾ, ਜਿਸ ਦੇ ਚੱਲਦੇ ਹਲਕੀ ਠੰਡ ਜਿਹੜੀ ਉਹ ਮਹਿਸੂਸ ਕੀਤੀ ਜਾਵੇਗੀ। ਪਰ IMD report ਮੁਤਾਬਿਕ ਮਾਰਚ ਦੀ ਇਸ ਤਰੀਕ ਤੋਂ ਮੀਂਹ ਦੀਆਂ ਸਰਗਰਮੀਆਂ ਜਿਹੜੀਆਂ ਘਟ ਜਾਣਗੀਆਂ। 13 ਮਾਰਚ ਤੋਂ ਬਾਅਦ ਜਿਹੜੀ ਕਿ ਮੀਂਹ ਦੀਆਂ ਸਰਗਰਮੀਆਂ ਜਿਹੜੀਆਂ ਘਟ ਸਕਦੀਆਂ ਤੇ ਇਸ ਦਿਨ ਤੋਂ ਲੋਕਾਂ ਨੂੰ ਪਰ ਗਰਮੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਪਰ ਇੰਨੀ ਦਿਨੀ ਦੀ ਗੱਲ ਕਰ ਲਈਏ, ਇਹਨਾਂ ਦਿਨਾਂ ਦੀ ਗੱਲ ਕਰ ਲਈਏ ਤੇ ਮੌਸਮ ਜਿਹੜਾ ਉਹ ਬਦਲ ਸਕਦਾ ਹੈ। 13 ਮਾਰਚ ਤੱਕ ਮੀਂਹ ਪੈ ਸਕਦਾ, ਕਿਉਂਕਿ ਪਹਾੜੀ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ, ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਨਾਲ ਮੈਦਾਨੀ ਇਲਾਕੇ ਜਿਹੜੇ ਆ ਉਹਨਾਂ ਤੇ ਅਸਰ ਜਿਹੜਾ ਉਹ ਵੇਖਣ ਨੂੰ ਮਿਲੇਗਾ, ਜਿਸ ਦੇ ਚੱਲਦੇ ਕਿ ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜਾ ਹਲਕੀ ਬਾਰਿਸ਼ ਹੋ ਸਕਦੀ ਆ, ਤੇਜ਼ ਹਵਾਵਾਂ ਚੱਲ ਸਕਦੀਆਂ, ਜਿਸ ਦੇ ਨਾਲ ਮੌਸਮ ਜਿਹੜਾ ਇੱਕ ਵਾਰ ਫਿਰ ਤੋਂ ਬਦਲ ਸਕਦਾ ਹੈ। ਤੇ ਪੰਜਾਬ ਦੇ ਵਿੱਚ ਮੌਸਮ ਜਿਹੜਾ ਇੱਕ ਵਾਰ ਫਿਰ ਤੋਂ ਬਦਲ ਸਕਦਾ। ਮੌਸਮ ਵਿਭਾਗ ਦੇ ਵੱਲੋਂ ਜਿਹੜਾ Alert ਜਾਰੀ ਕੀਤਾ ਗਿਆ ਹੈ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਬਾਰਿਸ਼ ਅਤੇ ਹਲਕੀ ਬਾਰਿਸ਼ ਹੋ ਸਕਦੀ ਹੈ। ਮੌਸਮ ਫਿਰ ਤੋਂ ਬਦਲ ਸਕਦਾ ਹੈ। ਗਰਮੀ ਆਉਣ ਦੇ ਹਜੇ ਕੋਈ ਆਸਾਰ ਨਹੀਂ ਗੇ। 13 ਮਾਰਚ ਤੋਂ ਬਾਅਦ ਹੀ ਕੋਈ ਜਾਣਕਾਰੀ ਆਵੇਗੀ ਕਿ ਅੱਗੇ ਮੌਸਮ ਕਿਹੋ ਜਿਹਾ ਰਹੇਗਾ। ਪਰ ਦੇਸ਼ ਭਰ ਦੇ ਕਈ ਜਗ੍ਹਾ ਤੇ ਜਿਹੜਾ ਮੀਂਹ ਪੈ ਰਿਹਾ ਹੈ, ਠੰਡੀਆਂ ਹਵਾਵਾਂ ਚੱਲ ਰਹੀਆਂ, ਉਸ ਦੇ ਨਾਲ ਦੇਸ਼ ਭਰ ਦੇ ਵਿੱਚ ਮੌਸਮ ਜਿਹੜਾ ਬਦਲ ਚੁੱਕਾ ਹੈ। ਪੰਜਾਬ ਤੋਂ ਲੈ ਕੇ ਯੂਪੀ ਤੱਕ ਜਿਹੜਾ ਉਹ Alert ਜਾਰੀ ਕੀਤਾ ਗਿਆ ਹੈ ਕਿ ਮੀਂਹ ਪੈ ਸਕਦਾ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ, ਜਿਸ ਦੇ ਨਾਲ ਮੌਸਮ ਜਿਹੜਾ ਫਿਰ ਤੋਂ ਬਦਲੇਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।